ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆ ਕਾ ਦਾਤਾ ਰੇ।
ਦਾਤਾ ਸਰਬ ਜੀਆ ਕਾ ਦਾਤਾ ਰੇ।
ਪ੍ਰਤਪਾਲੈ ਨਿਤ ਸਾਰ ਸਮਾਲੈ, ਏਕ ਗੁਣ ਨਹੀਂ ਮੂਰਖ ਜਾਤਾ ਰੇ।
ਜਾਤਾ ਰੇ ਨਹੀਂ ਕਹਿਣਾ, ਇੱਕ ਗੁਣ ਨਹੀਂ ਮੂਰਖ ਜਾਤਾ ਰੇ, ਰੇ ਪਦ ਵੱਖਰੇ ਕਹਿਣੇ ਹਨ।
ਹਰ ਆਰਾਧ ਨਾ ਜਾਣਾ ਰੇ।
ਹਰ ਆਰਾਧ ਨਾ ਜਾਣਾ ਰੇ।
ਹਰ ਹਰ ਗੁਰ ਗੁਰ ਕਰਤਾ ਰੇ।
ਹਾਂਜੀ, ਇਸੇ ਤਰ੍ਹਾਂ ਪਦ ਜਿਹੜੇ ਨੇ ਵੱਖਰੇ ਵੱਖਰੇ ਬੋਲਨੇ ਹਨ। ਹਰ ਹਰ ਗੁਰ ਗੁਰ ਇਉਂ ਨਹੀਂ ਕਹਿਣਾ, ਹਰ ਹਰ ਗੁਰ ਗੁਰ ਇੱਥੇ ਵਿਸਰਾਮ, ਕਰਤਾ ਰੇ।
ਹਰ ਜੀਉ ਨਾਮ ਪਰਿਓ ਰਾਮਦਾਸ।
ਹਰ ਜੀਉ ਇੱਥੇ ਵਿਸਰਾਮ ਹੈ, ਹਰ ਜੀਉ ਨਾਮ ਪਰਿਓ ਰਾਮਦਾਸ ਰਹਾ।
ਰਹਾਉ। ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾ ਭਰ ਪੂਰੀ ਰੇ। ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ।
ਮੈਂ ਮੂਰਖ ਜਾਣਿਆ ਦੂਰੀ ਰੇ।
ਹਰ ਬੇਅੰਤ ਹਉ ਮਿਤ ਕਰ ਵਰਣਾਉ।
ਬੇਅੰਤ ਬੋਲਣਾ ਹੈ ਸਿਹਾਰੀ ਨਾਲ, ਹਰ ਬੇਅੰਤ ਹਉ ਮਿਤ ਕਰ ਵਰਨਾਉ।
ਕਿਆ ਜਾਣਾ ਹੋਏ ਕੈਸੋ ਰੇ। ਕਰੋ ਬੇਨਤੀ ਸਤਿਗੁਰ ਆਪਣੇ।
ਬੇਨਤੀ ਨਹੀਂ ਕਹਿਣਾ ਇਹਨੂੰ, ਬੇਨਤੀ, ਨੰਨਾ ਵੀ ਆਵੇ ਨਾ ਵਿੱਚ ਪੂਰਾ।
ਬੇਨਤੀ ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹ ਉਪਦੇਸੋ ਰੇ। ਮੈਂ ਮੂਰਖ ਕੀ ਕੇਤ
ਮੈਂ ਨਹੀਂ ਕਹਿਣਾ, ਮੈਂ ਥੋੜਾ ਜਿਹਾ ਮੰਮਾ ਜਿਹੜਾ ਨਾ ਬੋਲਦਾ ਹੀ ਨਾ ਸਕੀ ਹੈ। ਮੈਂ ਮੂਰਖ ਕੀ ਕੇਤਕ ਬਾਤ ਹੈ।
ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪ੍ਰਾਦੀ ਤਰਿਆ ਰੇ।
ਪ੍ਰਾਦੀ ਪ੍ਰਾਦੀ
ਪ੍ਰਾਦੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ।
ਸੇ ਫਿਰ ਗਰਵਾਸ ਨਾ ਪਰਿਆ ਰੇ। ਸੋਰਠ ਮਹੱਲਾ ਪੰਜਵਾ। ਜਿਨਾ ਬਾਤ ਕੋ ਬਹੁਤ ਅੰਦੇਸਰੋ ਤੇ ਮਿਟੇ ਸਭ ਗਿਆ। ਜਿਨਾ ਬਾਤ ਕੋ ਇੱਥੇ ਠਮਕ, ਬਹੁਤ ਅੰਦੇਸਰੋ ਇੱਥੇ ਵਿਸਰਾਮ, ਤੇ ਇੱਥੇ ਯਮਕ ਲਾ ਦੇਣੀ ਹੈ। ਮਿਟੇ ਸਭ ਗਿਆ, ਗਿਆ ਨਹੀਂ ਕਹਿਣਾ, ਗਿਆ। ਸਹਿਜ ਸੈਨ ਅਰ ਸੁਖ ਮਨ ਨਾਰੀ, ਊਦ ਕਮਲ ਬਿਗਸਾਇਆ। ਇਹ ਆਮ ਬਿਗਸਿਆ ਹੀ ਕਹਿ ਜਾਂਦੇ ਹਨ, ਬੇਗ ਸਾਇਆ ਯਾਨੀ ਵਿੱਚ ਡੈਸ਼ ਜੀ ਦੇ ਕੇ ਲਮਕਾ ਕੇ ਜੇ ਬੋਲਣਾ, ਪਾਠ ਇਕੱਠਾ ਹੀ ਹੈ। ਊਦ ਕਮਲ ਬਿਗਸਾਇਆ। ਦੇਖੋ ਅਚਰਜ ਭਇਆ।
ਜਿਹ ਠਾਕੁਰ ਕੋ ਸੁਨਤ ਅਗਾਧ ਬੂਧ, ਸੋ ਹਿਰਦੈ ਗੁਰ ਦਇਆ। ਰਹਾਉ। ਜੋਇ ਦੂਤ ਮੋਹਿ ਬਹੁਤ ਸੰਤਾਵਤ, ਤੇ ਭਿਆਨਕ ਭਇਆ। ਜੋਇ ਦੂਤ ਇਥੇ ਠਮਕ, ਮੋਹਿ ਬਹੁਤ ਸੰਤਾਵਤ ਇਥੇ ਵਿਸਰਾਮ, ਤੇ ਭਿਆਨਕ ਭਇਆ। ਕਰਹਿ ਬੇਨਤੀ ਰਾਖ ਠਾਕੁਰ ਤੇ, ਹਮ ਤੇਰੀ ਸਰਣ ਆਇਆ। ਜਹ ਭੰਡਾਰ ਗੋਬਿੰਦ ਕਾ ਖੁੱਲਿਆ।
ਕਰਹਿ ਬੇਨਤੀ ਰਾਖ, ਕਰਹਿ ਬੇਨਤੀ ਰਾਖ।
ਕਰਹਿ ਬੇਨਤੀ ਰਾਖ ਠਾਕੁਰ ਤੇ, ਇੱਥੇ ਵਿਸਰਾਮ, ਹਮ ਹਮ ਤੇਰੀ ਸਰਣ ਆਇਆ। ਜਹ ਭੰਡਾਰ ਗੋਬਿੰਦ ਕਾ ਖੁੱਲਿਆ, ਜਿਹ ਪ੍ਰਾਪਤ ਤਿਹ ਲਿਆ। ਏਕ ਰਤਨ ਮੂਕਉ ਗੁਰ ਦੀਨਾ, ਮੇਰਾ ਮਨ ਤਨ ਸੀਤਲ ਥਿਆ। ਇਹ ਥਿਆ ਲਾ ਨਹੀਂ ਲਾਉਣੀ, ਥਿਆ ਛੇਤੀ ਬੋਲ ਦੇਣਾ। ਏਕ ਬੂੰਦ ਗੁਰ ਅੰਮ੍ਰਿਤ ਦੀਨੋ, ਤਾ ਅਟਲ ਅਮਰ ਨ ਮੁਆ। ਤਾ ਅਟਲ ਅਮਰ ਇਥੇ ਠਮਕ, ਨ ਮੁਆ। ਭਗਤ ਭੰਡਾਰ ਗੁਰ ਨਾਨਕ ਕਉ ਸੋਪੇ, ਫਿਰ ਲੇਖਾ ਮੂਲ ਨ ਲਿਆ।
ਸੋਰਠ ਮਹੱਲਾ ਪੰਜਵਾ। ਚਰਨ ਕਮਲ ਸਿਉ ਜਾ ਕਾ ਮਨ ਲੀਨਾ, ਸੇ ਜਨ ਤ੍ਰਿਪਤ ਅਗਾਈ। ਗੁਣ ਅਮੋਲ ਜਿਸ ਹਿਰਦੈ ਨ ਵਸਿਆ, ਤੇ ਨਰ ਤ੍ਰਿਸ਼ਨ ਤ੍ਰਿਖਾਈ। ਹਰ ਆਰਾਧੇ ਅਰੋਗ ਅਨਦਾਈ, ਜਿਸਨੂੰ ਵਿਸਰੈ ਮੇਰਾ RAM Snehi.
ਜਿਸ ਨੂੰ ਵਿਸਰੈ ਮੇਰਾ ਰਾਮ ਸਨੇਹੀ।
ਜਿਸਨੂੰ ਵਿਸਰੈ ਮੇਰਾ RAM Snehi, ਤਿਸ ਲਾਖ ਬੇਦਨ ਜਨ ਆਈ।
ਤਿਸ ਇਥੇ ਯਮਕ ਹੈ, ਲਾਖ ਬੇਦਨ ਜਾਣ ਆਈ।
ਬੇਦਨ ਤਿਸ ਲਾਖ ਬੇਦਨ ਜਨ ਆਈ।
ਹਾਂਜੀ।
ਰਹਾਉ। ਜਿਹ ਜਨ ਓਟ ਗਹੀ ਪ੍ਰਭ ਤੇਰੀ,
ਜਿਹ ਜਨ ਓਟ ਗਹੀ ਪ੍ਰਭ ਤੇਰੀ।
ਜਿਹ ਜਨ ਓਟ ਗਹੀ ਪ੍ਰਭ ਤੇਰੀ, ਸੇ ਸੁਖੀਏ ਪ੍ਰਭ ਸਰਣੇ। ਜਿਹ ਨਰ ਬਿਸਰਿਆ ਪੁਰਖ ਵਿਧਾਤਾ, ਤੇ ਦੁਖੀਆ ਮਹਿ ਗਣਨੇ।
ਹਾਂਜੀ, ਤੇ ਦੁਖੀਆ ਮਹਿ ਗਾਨਣੇ।
ਜਿਹ ਗੁਰ ਮਾਨ ਪ੍ਰਭੂ ਲਿਵ ਲਾਈ, ਤਿਹ ਮਹਾ ਆਨੰਦ ਰਸ ਕਰਿਆ। ਜਿਹ ਪ੍ਰਭੂ ਵਿਸਾਰ ਗੁਰ ਤੇ ਬੇਮੁਖਾਈ।
ਹਾਂਜੀ, ਬੇਮੁਖਾਹੀ ਉਚਾਰਨ ਕਰਨਾ ਹੈ। ਜਿਹ ਪ੍ਰਭੂ ਵਿਸਾਰ ਗੁਰ ਤੇ ਬੇਮੁਖਾਈ।
ਤੇ ਨਰਕ ਘੋਰ ਮਹਿ ਪਰਿਆ। ਜਿਤ ਕੋ ਲਾਇਆ ਤਿਤ ਹੀ ਲਾਗਾ।
ਜਿਤ ਕੋ ਇਕੱਠਾ ਨਹੀਂ ਕਹਿਣਾ, ਜੇਤ ਇੱਥੇ ਯਮਕ ਲਾ ਦੇਣੀ ਹੈ।
ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੋ ਹੀ ਵਰਤਾਰਾ। ਨਾਨਕ ਸਹ ਪਕਰੀ ਸੰਤਨ ਕੀ, ਹਿਰਦੈ ਭਏ ਹਿਰਦੈ ਭਏ ਮਗਨ ਚਰਨਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।